ਵਾਂਗੂ ਫੈਲੀ ਖ਼ਬਰ ਇੱਥੇ ਕਿ ਸ਼ਾਇਰ ਸਾਰਾ ਕੁਝ ਸੱਚ ਦੱਸ ਦਿੰਦੇ ਨੇ। ਦਿਲ ਦੇ ਡੂੰਘੇ ਜ਼ਖ਼ਮਾਂ ਨੂੰ ਕਲਮਾਂ ਦੀਆਂ ਮਲਮਾਂ ਨਾਲ ਠੀਕ ਕਰ ਦਿੰਦੇ ਨੇ। ਕਦੇ ਕਿਸੇ ਸ਼ਾਇਰ ਕੋਲ ਜਾ ਕੇ ਦੇਖਣਾ, ਇਹ ਸਾਡੇ ਦਿਲ ਦੇ ਹਾਲ ਨੂੰ ਪੜ੍ਹ ਕੇ ਲਫ਼ਜ਼ ਲਿਖ ਦਿੰਦੇ ਨੇ। ਬੜੇ ਵੈਦ ਹਕੀਮ ਨੇ ਲੋਕੀ ਕਹਿੰਦੇ ਦੇਖੇ, ਕਦੇ ਲੱਭੇ ਨਾ ਇਲਾਜ ਦਿਲ ਦੇ ਜ਼ਖ਼ਮਾਂ ਦੇ। ਇੱਕ ਸ਼ਾਇਰ ਦੇ ਕੋਲ ਅਸੀਂ ਜਾ ਬੈਠੇ, ਉਹਨੇ ਡੂੰਘੇ ਭੇਦ ਦੱਸਤੇ ਸਾਡੇ ਦਰਦਾਂ ਦੇ। ਸ਼ਾਇਰਾ ਕਹਿੰਦੀ ਕਹਿੰਦੀ ਹੱਦੋਂ ਵੱਧ ਕੇ ਚਾਹ ਬੈਠਾ ਸੀ, ਆਪਣਾ ਰਾਹ ਗਵਾ ਬੈਠਾ ਸੀ। ਗੁੰਮ ਹੋਈ ਜਦੋਂ ਮੰਜ਼ਿਲ ਤੇਰੀ, ਝੋਰਾ ਗਮ ਦਾ ਖਾ ਬੈਠਾ ਸੀ। ਦਿਲ ਦੇ ਜ਼ਖ਼ਮਾਂ ਨੂੰ ਫਿਰ ਮੈਂ ਵੀ ਆਪਣੀ ਕਾਪੀ ਤੇ ਰਚਾ ਬੈਠਾ ਸੀ। ਕਦੇ ਕਿਸੇ ਸ਼ਾਇਰ ਕੋਲ ਜਾ ਕੇ ਦੇਖਣਾ, ਇਹ ਸਾਡੇ ਦਿਲ ਦੇ ਹਾਲ ਨੂੰ ਪੜ੍ਹ ਕੇ ਲਫ਼ਜ਼ ਲਿਖ ਦਿੰਦੇ ਨੇ। ਕਿ ਅੱਗ ਵਾਂਗੂ ਫੈਲੀ ਖ਼ਬਰ ਇੱਥੇ ਕਿ ਸ਼ਾਇਰ ਸਾਰਾ ਕੁਝ ਸੱਚ ਦੱਸ ਦਿੰਦੇ ਨੇ।